ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਹੁਣ ਇੱਕ ਹੋਰ ਬਿਪਤਾ ਖੜੀ ਹੋ ਸਕਦੀ ਹੈ ਸਰਕਾਰ ਦੇ ਸਾਹਮਣੇ। ਪੰਜਾਬ ਸਰਕਾਰ ਦੇ ਵੱਲ ਬਕਾਇਆ ਰਾਸ਼ੀ ਕਰੋੜਾਂ ਰੁਪਏ ਖੜੀ ਹੈ। ਕਰੋੜ ਵੀ ਕੋਈ ਇੱਕ ਦੋ ਨਹੀਂ, ਸਤਾਨਵੇਂ ਕਰੋੜ ਰੁਪਈਆ। ਕਿਸ ਦੀ ਬਕਾਇਆ ਰਾਸ਼ੀ ਖੜੀ ਹੈ? ਗੰਨਾ ਕਾਸ਼ਤਕਾਰਾਂ ਦੀ, ਗੰਨਾ ਕਿਸਾਨਾਂ ਦੀ। ਗੰਨਾ ਕਾਸ਼ਤਕਾਰਾਂ ਦੀਆਂ ਪਹਿਲਾਂ ਬੜੀਆਂ ਬੈਠਕਾਂ ਹੋਈਆਂ, ਉਸ ਨੂੰ ਲੈ ਕੇ aam aadmi party ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਕੁਝ ਫੰਡ ਵੀ ਰਿਲੀਜ਼ ਕੀਤੇ। ਜਦੋਂ ਦਬਾਅ ਬਣਦਾ ਤਾਂ ਕਿਸਾਨ ਜਥੇਬੰਦੀਆਂ ਨੇ ਹੁਣ ਮਨ ਬਣਾਇਆ ਕਿ ਲੰਮੇ ਸਮੇਂ ਤੋਂ ਅਟਕੀ ਲਟਕੀ ਆ ਰਹੀ ਉਹ ਵੱਡੀ ਰਕਮ ਸਤਾਨਵੇਂ ਕਰੋੜ ਰੁਪਏ ਦੀ ਜਾਰੀ ਕਰਵਾਉਣ ਲਈ ਅਸੀਂ ਹੁਣ ਜਲੰਧਰ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਜਾ ਕੇ ਸਰਕਾਰ ਨੂੰ ਘੇਰਾਂਗੇ। ਜਦੋਂ ਜਦੋਂ ਵੀ ਕਿਤੇ ਚੋਣ ਹੁੰਦੀ ਹੈ, ਚੋਣਾਂ ਦੇ ਦਿਨਾਂ ਵਿੱਚ ਸੱਤਾ ਧਿਰ ਤੋਂ ਮੰਗਾਂ ਮਨਵਾਉਣ ਦੇ ਲਈ ਜਥੇਬੰਦੀਆਂ ਪ੍ਰਦਰਸ਼ਨ ਕਰਦੀਆਂ ਨੇ। ਜਿੱਥੇ ਵੱਖ-ਵੱਖ ਜਥੇਬੰਦੀਆਂ ਨੇ, ਮੁਲਾਜ਼ਮਾਂ ਨੇ ਮਨ ਬਣਾਇਆ ਕਿ ਸਰਕਾਰ ਨੂੰ ਘੇਰਨਾ ਹੈ, ਉੱਥੇ ਹੀ ਗੰਨਾ ਕਾਸ਼ਤਕਾਰਾਂ ਨੇ ਵੀ ਐਲਾਨ ਕਰ ਦਿੱਤਾ। ਤਾਂ ਐਲਾਨ ਕਿਸ ਨੇ ਕੀਤਾ ਹੈ, ਪੂਰੀ ਖਬਰ ਕੀ ਹੈ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਔਰ ਕਿੰਨਾ ਫੰਡ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਕੁੱਲ ਬਣਦੀ ਰਾਸ਼ੀ ਦੇ ਵਿੱਚੋਂ ਰਿਲੀਜ਼ ਕੀਤਾ ਤੇ ਕਿੰਨਾ ਹਾਲੇ ਵੀ ਬਾਕੀ ਪਿਆ, ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ aam aadmi party ਦੀ ਸਰਕਾਰ ਗੰਨਾ ਉਤਪਾਦਕਾਂ ਨੂੰ ਮਿੱਥੇ ਗਏ ਸਮੇਂ ਦੇ ਵਿੱਚ ਅਦਾਇਗੀ ਕਰਨ ਤੋਂ ਜਿਹੜੀ ਹੈ ਭੱਜ ਰਹੀ ਹੈ, ਕਿਨਾਰਾ ਕਰ ਰਹੀ ਹੈ। ਉਹ ਕਿਨਾਰਾ ਕਿਵੇਂ ਹੁਣ ਸਰਕਾਰ ਤੋਂ ਨਹੀਂ ਕਰਨ ਦੇਣਗੇ ਕਿਸਾਨ, ਉਹਨਾਂ ਨੇ ਮਨ ਬਣਾ ਲਿਆ, ਕਿਸਾਨ ਜਥੇਬੰਦੀਆਂ ਨੇ ਏਕਾ ਕਰ ਲਿਆ। ਗੰਨੇ ਦਾ ਸੀਜ਼ਨ ਖਤਮ ਹੋਏ ਨੂੰ ਤਿੰਨ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਸੂਬਾ ਸਰਕਾਰ ਵੱਲ ਵੱਲੋਂ ਅਜੇ ਤੱਕ ਕਿਸਾਨਾਂ ਨੂੰ ਗੰਨੇ ਦੀ ਪੂਰੀ ਅਦਾਇਗੀ ਨਹੀਂ ਕੀਤੀ ਗਈ। ਗੰਨਾ ਉਤਪਾਦਕਾਂ ਦਾ ਸੂਬੇ ਦੀਆਂ ਸਹਿਕਾਰੀ ਖੰਡ ਮਿੱਲਾਂ ਵੱਲ ਸਤਾਨਵੇਂ ਕਰੋੜ ਰੁਪਈਆ ਬਕਾਇਆ ਰਾਸ਼ੀ ਖੜੀ ਹੈ। ਹਾਲਾਂਕਿ ਸਰਕਾਰ ਵੱਲੋਂ ਕਿਸਾਨਾਂ ਨੂੰ ਦੋ ਸੌ ਸੰਤਾਲੀ ਕਰੋੜ ਰੁਪਏ ਦੇ ਬਕਾਏ ਵਿੱਚੋਂ ਡੇਢ ਸੌ ਕਰੋੜ ਰੁਪਏ ਦੀ ਅਦਾਇਗੀ ਕਰ ਵੀ ਦਿੱਤੀ ਗਈ ਹੈ, ਪਰ ਬਾਕੀ ਸਤਾਨਵੇਂ ਕਰੋੜ ਰੁਪਈਆ ਅਦਾਇਗੀ ਕਦੋਂ ਹੋਵੇਗੀ, ਅੱਜ ਵੀ ਕਿਸਾਨ ਲਗਾਤਾਰ ਉਡੀਕ ਰਹੇ ਨੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਨਿਯਮਾਂ ਮੁਤਾਬਕ ਕਿਸਾਨਾਂ ਨੂੰ ਚੌਦਾਂ ਦਿਨਾਂ ਦੇ ਅੰਦਰ ਅੰਦਰ ਗੰਨੇ ਦੀ ਅਦਾਇਗੀ ਆ ਜਿਹੜੀ ਉਹ ਕਰਨੀ ਪੈਂਦੀ ਹੈ, ਪਰ ਅੱਜ ਤਿੰਨ ਮਹੀਨੇ ਬੀਤਣ ਦੇ ਬਾਵਜੂਦ ਗੰਨੇ ਦੀ ਅਦਾਇਗੀ ਲਈ ਸਰਕਾਰ ਵੱਲ ਦੇਖਣ ਲਈ ਮਜਬੂਰ ਹੋਣਾ ਪੈ ਰਿਹਾ, ਉਡੀਕਣਾ ਪੈ ਰਿਹਾ ਕਿਸਾਨਾਂ ਨੂੰ। ਨਿਯਮ ਇਹ ਕਹਿੰਦੇ ਨੇ, ਇੱਕ ਸਮਾਂ ਮਿੱਥਿਆ ਜਾਂਦਾ ਹੈ, ਸਮਾਂ ਨਿਸ਼ਚਿਤ ਕੀਤਾ ਜਾਂਦਾ। ਉਹ ਇਹ ਹੁੰਦਾ ਕਿ ਜਦੋਂ ਕਿਸਾਨ ਆਪਣੀ ਫਸਲ ਲੈ ਕੇ, ਜਿਣਸ ਲੈ ਕੇ, ਗੰਨਾ ਲੈ ਕੇ ਸਹਿਕਾਰੀ ਮਿੱਲਾਂ ਦੇ ਵਿੱਚ ਪਹੁੰਚ ਗਿਆ, ਪੂਰੀ ਜਿਹੜੀ ਆ ਪਰਚੀ ਕੱਟ ਦਿੱਤੀ ਗਈ, ਜਿਹੜੀ ਆ ਰਿਸੀਵਿੰਗ ਪਾ ਦਿੱਤੀ ਗਈ ਕਿ ਕਿੰਨਾ ਗੰਨੇ ਦੀ ਜਿਹੜੀ ਆ ਵਜ਼ਨ ਹੈ, ਕਿੰਨੇ ਕੁਇੰਟਲ ਪਹੁੰਚ ਗਿਆ ਉੱਥੇ, ਇਹ ਸਾਰਾ ਜਿਹੜਾ ਕੁਝ ਦਰਜ ਹੋ ਜਾਂਦਾ ਤੇ ਉਸ ਤੋਂ ਬਾਅਦ ਚੌਦਾਂ ਦਿਨਾਂ ਦੇ ਅੰਦਰ ਅੰਦਰ ਅਦਾਇਗੀ ਕਰਨੀ ਹੁੰਦੀ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਗੰਨਾ ਉਤਪਾਦਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਲਿਆ ਪੈ ਰਿਹਾ ਤੇ ਲਗਭਗ ਸੌ ਕਰੋੜ ਦੇ ਨੇੜੇ ਰਾਸ਼ੀ ਬਣਦੀ ਹੈ ਸਤਾਨਵੇਂ ਕਰੋੜ ਰੁਪਈਆ, ਉਹ ਹਾਲੇ ਤੱਕ ਜਾਰੀ ਨਹੀਂ ਹੋਈ। ਦੋ ਸੌ ਸੰਤਾਲੀ ਕਰੋੜ ਰੁਪਈਆ ਬਣਦਾ ਸੀ ਸਹਿਕਾਰੀ ਖੰਡਾਂ ਮਿੱਲਾਂ ਦਾ, ਖੰਡ ਮਿੱਲਾਂ ਦਾ, ਉਸ ਦੇ ਵਿੱਚੋਂ ਡੇਢ ਸੌ ਕਰੋੜ ਰੁਪਈਆ ਜ਼ਰੂਰ ਅਦਾਇਗੀ ਕੀਤੀ, ਪਰ ਸਤਾਨਵੇਂ ਕਰੋੜ ਰੁਪਈਆ ਹਾਲੇ ਵੀ ਖੜਾ ਹੈ। ਔਰ ਜਾਣਕਾਰੀ ਮੁਤਾਬਕ ਸਹਿਕਾਰੀ ਖੰਡ ਮਿੱਲ ਨਵਾਂ ਸ਼ਹਿਰ ਵੱਲ ਕਿਸਾਨਾਂ ਦਾ ਦਸ ਦਸ਼ਮਲਵ ਸਤਾਈ ਕਰੋੜ ਰੁਪਈਆ, ਸਹਿਕਾਰੀ ਖੰਡ ਮਿੱਲ ਬੁੱਢੇਵਾਲ ਵੱਲ ਲਗਭਗ ਅੱਠ ਕਰੋੜ ਰੁਪਈਆ, ਖੰਡ ਮਿੱਲ ਮੋਰਿੰਡਾ ਵੱਲ ਸਾਢੇ ਦਸ ਕਰੋੜ ਰੁਪਈਆ, ਖੰਡ ਮਿੱਲ ਫਾਜ਼ਿਲਕਾ ਵੱਲ ਦਸ ਦਸ਼ਮਲਵ ਇਕਾਨਵੇਂ ਕਰੋੜ ਰੁਪਈਆ, ਯਾਨੀ ਕਿ ਲਗਭਗ ਗਿਆਰਾਂ ਕਰੋੜ ਰੁਪਈਆ, ਤੇ ਖੰਡ ਮਿੱਲ ਗੁਰਦਾਸਪੁਰ ਵੱਲ ਪੌਣੇ ਕੁ ਬਾਰਾਂ ਕਰੋੜ ਰੁਪਈਆ ਖੰਡ ਮਿੱਲ ਦਾ ਖੜਾ ਹੈ। ਅਜਨਾਲਾ ਵੱਲ ਬਾਰਾਂ ਕਰੋੜ ਤੋਂ ਵੱਧ ਦੀ ਰਾਸ਼ੀ ਖੜੀ ਹੈ ਜਿਹੜੀ ਖੰਡ ਮਿੱਲਾਂ ਦੇ ਵੱਲ, ਜਿਹੜੀਆਂ ਸਹਿਕਾਰੀ ਖੰਡ ਮਿੱਲਾਂ ਦੀ ਗੱਲ ਕਰ ਰਹੇ ਹਾਂ। ਖੰਡ ਮਿੱਲ ਨਕੋਦਰ ਵੱਲ ਲਗਭਗ ਸਾਢੇ ਸੱਤ ਕਰੋੜ ਰੁਪਏ ਦਾ ਦੀ ਰਾਸ਼ੀ ਖੜੀ ਹੈ। ਖੰਡ ਮਿੱਲ ਭੋਗਪੁਰ ਵੱਲ ਸੋਲਾਂ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਹਾਲੇ ਪੈਂਡਿੰਗ ਪਈ ਹੈ। ਖੰਡ ਮਿੱਲ ਬਟਾਲਾ ਵੱਲ ਨੌਂ ਦਸ਼ਮਲਵ ਨੜਿਨਵੇਂ ਕਰੋੜ ਰੁਪਏ ਦੀ ਰਾਸ਼ੀ ਖੜੀ ਹੈ। ਇਸ ਦੌਰਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਮੱਲੀ ਨੰਗਲ ਨੇ ਤੇ ਦੁਆਬਾ ਕਿਸਾਨ ਕਮੇਟੀ ਦੇ ਸੂਬਾ ਪ੍ਰਧਾਨ ਜੰਗਵੀਰ ਸਿੰਘ ਚੌਹਾਨ ਨੇ ਤੇ ਮਾਝਾ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਤੇ ਦੁਆਬਾ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਕੁਲਦੀਪ ਸਿੰਘ ਵਜੀਦਪੁਰ, ਬੀਕੇਯੂ ਰਾਜੇਵਾਲ ਦੇ ਮੀਤ ਪ੍ਰਧਾਨ ਮੁਕੇਸ਼ ਚੰਦਰ ਨੇ ਗੰਨਾ ਉਤਪਾਦਕਾਂ ਦੀ ਬਕਾਇਆ ਰਾਸ਼ੀ ਤੁਰੰਤ ਜਾਰੀ ਕਰਨ ਦੀ ਮੰਗ ਕਰਦੇ ਹੋਏ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਕਾਰ ਨੇ ਬਕਾਇਆ ਜਲਦ ਜਾਰੀ ਨਾ ਕੀਤਾ ਤਾਂ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ 'ਚ ਕਿਸਾਨਾਂ ਵੱਲੋਂ ਸਰਕਾਰ ਦਾ ਕਾਲੀਆਂ ਝੰਡੀਆਂ ਨਾਲ ਜ਼ੋਰਦਾਰ ਵਿਰੋਧ ਕੀਤਾ ਜਾਵੇਗਾ। ਤਾਂ ਸਾਰੀਆਂ ਦੁਆਬੇ ਦੀਆਂ ਖਾਸ ਕਰਕੇ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ, ਇੱਕ ਸਾਂਝੇ ਤੌਰ ਤੇ ਫੈਸਲਾ ਲਿਆ ਗਿਆ। ਕੁਝ ਸਮੇਂ ਦੇ ਲਈ ਫੇਰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੇ ਸਮਾਂ ਰਹਿੰਦਿਆਂ ਹਜੇ ਵੀ ਰਾਸ਼ੀ ਜਾਰੀ ਨਾ ਕੀਤੀ ਗਈ, ਕਿਸਾਨਾਂ ਦੀ ਬਣਦੀ ਭੁਗਤਾਨ ਨਾ ਕੀਤਾ ਗਿਆ, ਤਾਂ ਫਿਰ ਸਰਕਾਰ ਦੀ ਖੈਰ ਨਹੀਂ। ਉਹ ਖੈਰ ਕਿੱਥੇ ਨਹੀਂ ਹੋਵੇਗੀ? ਜਲੰਧਰ ਜ਼ਿਮਨੀ ਚੋਣ ਜਿਹੜੀ ਪੱਛਮੀ ਹਲਕੇ ਦੀ ਹੋਣ ਜਾ ਰਹੀ ਹੈ, ਜਲੰਧਰ ਪੱਛਮੀ ਹਲਕਾ, ਤਾਂ ਉੱਥੇ ਕਾਲੀਆਂ ਝੰਡੀਆਂ ਦਿਖਾ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾਏਗਾ। ਹਾਲਾਂਕਿ ਉਹ ਸੀਟ ਸ਼ਹਿਰੀ ਹੋਣ ਦੇ ਕਰਕੇ ਸਿੱਧੇ ਤੌਰ ਦੇ ਉੱਤੇ ਉੱਥੇ ਕਿਸਾਨਾਂ ਦੀ ਵੋਟ, ਕਿਸਾਨਾਂ ਦਾ ਵੋਟ ਬੈਂਕ ਨਹੀਂ ਹੈ। ਹੋ ਸਕਦਾ ਵੋਟ ਦੇ ਰੂਪ ਦੇ ਵਿੱਚ ਵੀ ਨੁਕਸਾਨ ਹੋ ਜਾਂਦਾ ਜੇ ਕਿਤੇ ਉਹ ਦਿਹਾਤੀ ਸੀਟ ਦੀ ਜ਼ਿਮਨੀ ਚੋਣ ਹੋ ਰਹੀ ਹੁੰਦੀ, ਜਿਵੇਂ ਕਿ ਗਿੱਦੜਬਾਹਾ, ਡੇਰਾ ਬਾਬਾ ਨਾਨਕ ਜਾਂ ਚੱਬੇਵਾਲ, ਇੱਥੋਂ ਤੱਕ ਕਿ ਬਰਨਾਲੇ ਦੇ ਵਿੱਚ ਵੀ ਸਿੱਧੇ ਤੌਰ ਦੇ ਉੱਤੇ ਅਸਰ ਦੇਖਣ ਨੂੰ ਮਿਲ ਸਕਦਾ ਸੀ। ਪਰ ਉਹਨਾਂ ਜ਼ਿਮਨੀ ਚੋਣਾਂ ਤੋਂ ਇਲਾਵਾ ਇਹ ਸੀਟ ਥੋੜੀ ਹਟ ਕੇ ਦੇਖੀ ਜਾ ਰਹੀ ਹੈ। ਇੱਕ ਤਾਂ ਸ਼ਹਿਰੀ ਸੀਟ ਹੈ, ਦੂਜਾ ਇੱਥੇ ਐਸੀ ਭਾਈਚਾਰਾ ਨਿਰੋਲ ਵਸਦਾ ਹੈ ਜਿਨ੍ਹਾਂ ਦਾ ਸਿੱਧਾ ਕੰਮਕਾਜ ਦਾ ਜਿਹੜਾ ਲੇਖਾ ਜੋਖਾ ਜਾਂ ਸਿੱਧਾ ਲੈਣਾ ਦੇਣਾ ਉਹ ਸਪੋਰਟਸ ਇੰਡਸਟਰੀ ਦੇ ਨਾਲ ਹੈ, ਕਿਸਾਨੀ ਨਾਲ ਨਹੀਂ ਹੈ। ਪਰ ਫਿਰ ਵੀ ਗੰਨਾ ਕਿਸਾਨ ਜੇਕਰ ਇਕੱਠੇ ਹੋ ਕੇ ਉੱਥੇ ਜਾਂਦੇ ਨੇ, ਕਾਲੀਆਂ ਝੰਡੀਆਂ ਦਿਖਾਉਂਦੇ ਨੇ, ਰਾਸ਼ੀ ਨਹੀਂ ਜੇਕਰ ਉਹਨਾਂ ਨੂੰ ਭੁਗਤਾਨ ਕੀਤਾ ਜਾਂਦਾ ਸਤਾਨਵੇਂ ਕਰੋੜ ਰੁਪਏ ਦਾ, ਤਾਂ ਇਸ ਦਾ ਸਿੱਧੇ ਤੌਰ ਦੇ ਉੱਤੇ ਖਮਿਆਜਾ ਸਰਕਾਰ ਨੂੰ ਵੋਟਾਂ ਦੇ ਰੂਪ ਦੇ ਵਿੱਚ ਭੁਗਤਣਾ ਵੀ ਪੈ ਸਕਦਾ ਹੈ। ਕੁਝ ਵੀ ਸੰਭਾਵਨਾ ਬਣ ਸਕਦੀ ਹੈ। ਇਸੇ ਤਰ੍ਹਾਂ ਬਾਕੀ ਮੁਲਾਜ਼ਮ ਜਥੇਬੰਦੀਆਂ ਨੇ ਵੀ ਪਹਿਲਾਂ ਹੀ ਐਲਾਨ ਕੀਤਾ ਹੈ ਕਿ ਅਸੀਂ ਵੱਖ-ਵੱਖ ਜਥੇਬੰਦੀਆਂ ਵੱਖੋ ਵੱਖਰੇ ਦਿਨ ਜਲੰਧਰ ਪੱਛਮੀ ਜ਼ਿਮਨੀ ਚੋਣ ਦੇ ਵਿੱਚ ਜਾ ਕੇ ਸਰਕਾਰ ਨੂੰ ਘੇਰਨ ਦਾ ਕੰਮ ਕਰਾਂਗੇ। ਇਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਜੇਕਰ ਸਾਡੀ ਰਹਿੰਦੀ ਬਣਦੀ ਜਿਹੜੀ ਰਾਸ਼ੀ ਹੈ ਸਤਾਨਵੇਂ ਕਰੋੜ ਰੁਪਏ ਦੀ, ਜਿਹੜੀ ਵੱਖ-ਵੱਖ ਖੰਡ ਮਿੱਲਾਂ ਵੱਲ, ਸਹਿਕਾਰੀ ਮਿੱਲਾਂ ਵੱਲ ਖੜੀ ਹੈ, ਜੇਕਰ ਉਸ ਦਾ ਭੁਗਤਾਨ ਨਾ ਕੀਤਾ ਸਰਕਾਰ ਨੇ ਤਾਂ ਫਿਰ ਅਸੀਂ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ ਤੇ ਸਰਕਾਰ ਨੂੰ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ। ਇਸ ਦਾ ਅਸਰ ਕੀ ਪੈ ਸਕਦਾ ਹੈ ਔਰ ਇੰਨੀ ਜ਼ਿਆਦਾ ਦੇਰੀ ਕਿਉਂ ਹੋ ਰਹੀ ਹੈ, ਇਸ ਦੇ ਬਾਰੇ ਸਰਕਾਰ ਨੂੰ ਸਪਸ਼ਟ ਜ਼ਰੂਰ ਕਰਨਾ ਚਾਹੀਦਾ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।